ਅੱਜ ਅਸੀਂ ਖੜੇ ਹਾਂ ਜੀ ਕੁਲਵੰਤ ਕੰਪਿਊਟਰ ਸੈਂਟਰ ਸਟੇਸ਼ਨਰੀ, ਜੋ ਕਿ ਨਾਭੇ ਦੇ ਵਿੱਚ ਦੁਕਾਨ ਹੈ ਜੀ ਇਹਨਾਂ ਦੀ। ਤੇ ਭਾਈ ਸਾਹਿਬ ਨੂੰ ਟਾਈਮ ਨਹੀਂ ਹੁੰਦਾ, ਵੈਸੇ ਤਾਂ ਕਾਫੀ ਕਸਟਮਰ ਹੁੰਦੇ ਨੇ। ਅੱਜ ਭਾਜੀ ਨੂੰ ਕਾਲ ਕਰਕੇ ਟਾਈਮ ਲੈ ਕੇ ਆਇਆ ਸੀ। ਤੇ ਕਾਫੀ ਮਸ਼ਹੂਰ ਸ਼ਾਪ ਹੈ ਜੀ ਇੱਥੇ, CSC centre ਇਹਨਾਂ ਨੇ ਕੀਤਾ ਹੋਇਆ ਓਪਨ। ਜੇ ਨਾਭੇ ਦੇ ਵਿੱਚ ਕਿਸੇ ਨੂੰ ਕੋਈ Aadhaar card, PAN card, voter card ਕੁਝ ਵੀ ਬਣਾਉਣਾ ਹੋਵੇ ਤਾਂ ਇਹਨਾਂ ਕੋਲ ਵਿਜ਼ਿਟ ਕਰ ਸਕਦੇ ਨੇ। ਸਭ ਤੋਂ ਪਹਿਲਾਂ ਵੀਰ ਜੀ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸਾਨੂੰ ਟਾਈਮ ਦਿੱਤਾ ਅੱਜ ਡੀਕੇ ਪੰਜਾਬ ਨਿਊਜ਼ ਨੂੰ।
ਜੀ।
ਤੇ ਭਾਈ ਤੁਸੀਂ ਨਾਭੇ ਦੇ ਵਿੱਚ ਸ਼ਾਪ ਓਪਨ ਕੀਤੀ ਹੈ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਓਪਨ ਕੀਤੇ?
ਮੈਨੂੰ 4 ਸਾਲ ਹੋ ਗਏ।
4 ਸਾਲ ਹੋ ਗਏ। ਤੇ ਆਪਾਂ ਨੂੰ ਇੱਥੇ ਕੀ ਕੀ ਸੇਵਾਵਾਂ ਮਿਲਦੀਆਂ ਤੁਹਾਡੀ ਸ਼ਾਪ ਤੇ?
ਦੇਖੋ, ਜੋ ਵੀ ਆਨਲਾਈਨ ਫਾਰਮ ਵਗੈਰਾ ਫਿਲ ਕਰਨਾ ਹੈ, ਕੋਈ ਪੋਸਟ ਅਪਲਾਈ ਕਰਨੀ ਹੈ, ਜਾਂ ਫਿਰ ਤੁਸੀਂ ਕੋਈ ਜਿਵੇਂ ਕਿ ਰਹਾਇਸ਼ ਦਾ, ਆਮਦਨ ਦਾ, ਜਾਤੀ ਸਰਟੀਫਿਕੇਟ ਵਗੈਰਾ ਬਣਾਉਣੇ ਹੈ, ਡਰਾਈਵਿੰਗ ਲਾਇਸੈਂਸ ਵਗੈਰਾ ਅਪਲਾਈ ਕਰਨੇ ਹੈ, ਮੋਸਟਲੀ ਹਰੇਕ ਆਨਲਾਈਨ ਸਰਵਿਸ ਮਿਲਦੀ ਹੈ ਇੱਥੋਂ ਤੁਹਾਨੂੰ। ਤੇ ਸਟੇਸ਼ਨਰੀ ਵਗੈਰਾ ਹੋ ਗਈ ਆਪਣੇ ਲਵੇ, ਤੇ ਪੈਨ ਪੈਨਸਲ ਵਗੈਰਾ ਹੋ ਗਈਆਂ, ਤੇ ਸਕੂਲ ਵਗੈਰਾ ਦੀਆਂ ਬੁੱਕਸ ਵਗੈਰਾ, ਕਾਪੀਆਂ ਵਗੈਰਾ ਅਵੇਲੇਬਲ ਹੈਗੀਆਂ, ਤੇ ਛੋਟਾ ਮੋਟਾ ਹੈੱਡਫੋਨ ਵਗੈਰਾ, ਮੋਬਾਈਲ ਦਾ ਅਸੈਸਰੀ ਵੀ ਨਾਲ ਹੈਗੀ ਹੈ।
ਜੀ, ਤੇ ਤੁਸੀਂ ਫੋਟੋ ਕਾਪੀਜ਼ ਵਗੈਰਾ ਵੀ ਜਿੱਦਾਂ ਸਕੂਲ ਦੇ ਆਉਂਦੀਆਂ ਨੇ, ਉਹ ਵੀ ਕਰਦੇ ਹੋ ਸਾਰੀਆਂ?
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਜਿਵੇਂ ਕਿ ਵਧੀਆ ਵਧੀਆ ਸਕੂਲ ਦੇ, ਜਿਵੇਂ ਸਾਹਮਣੇ ਕੇਵੀ ਸਕੂਲ ਹੈ, ਉਹਨਾਂ ਦੇ ਫੋਟੋ ਕਾਪੀਜ਼ ਆਉਂਦੀਆਂ ਸਾਰੀਆਂ, ਤੇ ਇਕੱਠੀਆਂ ਵੀ ਕਰਦੇ ਆ, ਇਕੱਠੀਆਂ ਵੀ ਕਰਦੇ, ਤਾਂ ਉਸ ਹਿਸਾਬ ਨਾਲ ਐਡਜਸਟਮੈਂਟ ਵੀ ਕਰ ਲੈਂਦੇ ਆਪਾਂ ਕਸਟਮਰ ਨਾਲ।
ਤੇ ਕਈ ਵਾਰ ਜਿੱਦਾਂ ਬੈਂਕਾਂ ਦੇ ਵਿੱਚ ਰਸ਼ ਲੱਗਿਆ ਹੁੰਦਾ, ਪੇਮੈਂਟ ਵਗੈਰਾ ਨਹੀਂ ਨਿਕਲਦੀ ਕਿਸੇ ਤੋਂ, ਤੇ ਉਹ ਵੀ ਤੁਹਾਡੇ ਕੋਲ ਆ ਸਕਦਾ ਪੇਮੈਂਟ?
ਬਿਲਕੁਲ ਜੀ ਬਿਲਕੁਲ, ਡੈਫੀਨੇਟਲੀ ਆ ਸਕਦੇ ਆ, ਤੇ ਆਪਣੇ ਫਿੰਗਰਪ੍ਰਿੰਟ ਨਾਲ ਵੀ ਨਿਕਲ ਜਾਂਦੀ ਹੈ ਪੇਮੈਂਟ, ਤੇ ਜੇ ਤੁਸੀਂ ਆਪਣੇ ATM ਵਗੈਰਾ ਸਵਾਈਪ ਕਰਨਾ ਤਾਂ ਸਵਾਈਪ ਨਾਲ ਵੀ ਨਿਕਲ ਜਾਂਦੀ ਹੈ।
ਓਕੇ ਓਕੇ, ਜੇ ਜਿੱਦਾਂ ਆਧਾਰ ਕਾਰਡ ਵਗੈਰਾ ਪਾ ਕੇ ਤੁਸੀਂ
ਆਧਾਰ ਕਾਰਡ ਨਾਲ, ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਅੱਜ ਕੱਲ੍ਹ
ਪੈਨਸ਼ਨ ਵਗੈਰਾ, ਬੁਢਾਪਾ ਪੈਨਸ਼ਨ ਕਢਵਾਉਣੀ ਹੋ ਤੇ ਉਹ ਜ਼ਿਆਦਾਤਰ ਉਹ ਵੀ ਕਢਵਾ ਲੈਂਦੇ ਆ।
ਤੇ ਜਿੱਦਾਂ ਕਿ ਆਯੁਸ਼ਮਾਨ ਕਾਰਡ ਕਈਆਂ ਦੇ ਨਹੀਂ ਬਣਦੇ, ਜਿੱਦਾਂ ਕੋਈ ਹੁੰਦੇ ਨਾ ਕੋਈ ਰਾਸ਼ਨ ਕਾਰਡ ਵਗੈਰਾ ਨਹੀਂ ਹੁੰਦਾ, ਉਹਨਾਂ ਦੇ ਤੁਸੀਂ ਬਣਾ ਦਿੰਦੇ ਹੋ?
ਨਹੀਂ ਨਹੀਂ ਸਰ, ਉਹਨਾਂ ਦਾ ਪਤਾ ਕੀ ਹੈ, ਜਿੱਦਾਂ ਕਿ ਜੇ ਫਾਰਮ ਵਾਲਾ ਜਿਨ੍ਹਾਂ ਦਾ ਆਨਲਾਈਨ ਰਿਕਾਰਡ ਹੈਗਾ ਤਾਂ ਉਹਨਾਂ ਦੀ ਅਵੇਲੇਬਲ ਬਣਾਉਂਦੇ ਆਪਾਂ ਮੋਸਟਲੀ, ਅਦਰਵਾਈਜ਼ ਉਹ ਦੋ ਨੰਬਰ ਵਾਲਾ ਕੰਮ ਨਹੀਂ ਕਰਦੇ ਆਪਾਂ।
ਜਦੋਂ 70 ਸਾਲ ਤੋਂ ਅਬਵ ਬਣਦੇ ਆ?
ਹਾਂ, 70 ਸਾਲ ਤੋਂ ਅਬਵ ਹੁੰਦੇ ਜਿਹੜੇ, ਉਹ ਸਾਰੇ ਆਪਾਂ ਬਣਾ ਦਿੰਦੇ ਹਾਂ।
ਉਹਨਾਂ 'ਚ ਰਿਕੁਆਇਰਮੈਂਟ ਨਹੀਂ ਹੈ?
ਹਾਂਜੀ ਹਾਂ, ਬਿਲਕੁਲ।
ਠੀਕ ਹੈ ਸਰ, ਤੇ ਤੁਸੀਂ ਆਪਣੀ ਸ਼ਾਪ ਨੂੰ ਲੈ ਕੇ ਕੁਝ ਹੋਰ ਸਾਡੇ ਡੀਕੇ ਪੰਜਾਬ ਨਿਊਜ਼ ਨੂੰ ਕੁਝ ਕਹਿਣਾ ਚਾਹੋਗੇ?
ਦੇਖੋ ਸਰ, ਜਿਹੜਾ ਵੀ ਕੋਈ ਆਉਂਦਾ, ਵਿਜ਼ਿਟ ਕਰਦਾ, ਆਪਣਾ ਦੱਸਦਾ ਆਪਾਂ ਨੂੰ ਹਨਾ, ਤੇ ਉਹਨਾਂ ਨੂੰ ਕੋਈ ਨਾ ਕੋਈ ਲੈਸ ਜ਼ਰੂਰ ਦਿੱਤਾ ਜਾਏਗਾ, ਜਿੰਨਾ ਵੀ ਹੋ ਸਕੇਗਾ ਸਾਡੇ ਤੋਂ।
ਓਕੇ ਓਕੇ ਜੀ। ਤੇ ਭਾਜੀ ਜਿੱਦਾਂ ਕਿ ਰਜਿਸਟਰ ਰੱਖੇ ਹੋਏ ਨੇ, ਕਾਪੀਜ਼ ਰੱਖੀਆਂ ਹੋਈਆਂ, ਇਹਨਾਂ ਦੇ ਮੈਂ ਸੁਣਿਆ ਸੀ ਕਾਫੀ ਡਿਸਕਾਊਂਟ ਤੁਸੀਂ ਲਾਇਆ ਹੋਇਆ ਹੈ। ਤੁਸੀਂ ਦਿਖਾਓਗੇ ਕਿੱਦਾਂ ਕਿੰਨਾ ਡਿਸਕਾਊਂਟ ਰਹਿੰਦਾ ਇਸ ਤੇ?
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਜਿਵੇਂ ਕਿ ਦੇਖੋ ਤੁਸੀਂ, ਆਹ 62 MRP ਦੀ ਕਾਪੀ ਹੈ, 62 MRP ਦੀ ਕਾਪੀ ਹੈ, 45 ਦੇ ਵਿੱਚ ਦੇ ਦਿੰਦੇ ਆਪਾਂ ਮੋਸਟਲੀ। ਜਿਵੇਂ ਕਿ ਇਹ ਰਜਿਸਟਰ ਆਉਂਦੇ ਆ ਵੱਡੇ, ਦੇਖੋ ਹੈਵੀ ਰਜਿਸਟਰ ਆ ਪੂਰਾ ਗੱਤੇ ਵਾਲਾ।
ਆਹ ਤਾਂ ਕਾਫੀ ਮੋਟਾ ਦਿਸਦਾ। ਕਿੰਨੇ ਪੇਜ ਇਹਦੇ ਵਿੱਚ?
ਹਾਂਜੀ ਹਾਂ, 130 ਰੁਪਏ ਵਾਲਾ ਹੈ ਨਾ। ਜਿਵੇਂ ਕਿ ਇਹ ਆਪਾਂ 90 ਰੁਪਏ ਵੀ ਦੇ ਦਿੰਦੇ ਹਾਂ, 100 ਰੁਪਏ ਵੀ ਸੇਲ ਕਰ ਦਿੰਦੇ ਹਾਂ।
ਓਕੇ ਓਕੇ, ਕਿੰਨੇ ਪੇਜ ਵਾਲਾ ਇਹ?
ਹਾਂਜੀ, ਇਹ ਇਹਦੇ ਵਿੱਚ ਲਿਖਿਆ ਦੇਖੋ 2 ਮੈਨੂੰ ਲੱਗਦਾ ਇਹ 200 ਦੇ ਲਵੇ ਪੇਜ ਹੋਣਗੇ ਕਰੀਬ, 200-250 ਦੇ ਪੇਜ ਹੋਣਗੇ ਕਮ ਸੇ ਕਮ।
ਓਕੇ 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 ਠੀਕ ਹੈ ਜੀ।
ਜਿਵੇਂ ਕਿ ਇਹ ਵਾਲਾ ਆ ਗਿਆ, ਦੇਖੋ ਇਹ 100 ਰੁਪਏ ਦੇ ਸੇਲ ਵਾਲਾ ਹੈ ਨਾ, ਇਹਨੂੰ ਆਪਾਂ 60 ਰੁਪਏ ਸੇਲ ਵੀ ਕਰ ਦਿੰਦੇ ਆ MRP ਦੇ ਹਿਸਾਬ ਨਾਲ।
ਠੀਕ ਹੈ।
ਤੇ ਹੋਰ ਵੀ ਆਪਣੇ ਲਈ ਬਹੁਤ ਵਧੀਆ ਵਧੀਆ ਨੇ, ਜਿਵੇਂ ਕਿ ਇਹ ਆ ਗਿਆ 55 ਵਾਲਾ ਹਨਾ, ਇਹ ਵੀ ਆਪਾਂ ਥੋੜਾ ਲੈਸ ਕਰ ਦਿੰਦੇ ਹਾਂ, ਜਿੰਨਾ ਵੀ ਆਪਾਂ ਤੋਂ ਹੋ ਸਕਦਾ ਵੱਧ ਤੋਂ ਵੱਧ ਲੈਸ ਕਰ ਦਿੰਦੇ ਹਾਂ।
ਹੂੰ ਹੂੰ ਕੁਆਂਟੀਟੀ ਡਿਪੈਂਡ ਕਰਦਾ ਜਿੱਦਾਂ।
ਹਾਂਜੀ ਹਾਂ, ਕੁਆਂਟੀਟੀ ਤੇ ਡਿਪੈਂਡ ਕਰਦਾ, ਜਿੰਨੀ ਜ਼ਿਆਦਾ ਕੁਆਂਟੀਟੀ ਹੋਏਗੀ ਉਸ ਹਿਸਾਬ ਨਾਲ ਆਪਾਂ ਲੈਸ ਕਰ ਦਾਂਗੇ। ਜਿਵੇਂ ਕਿ ਆਪਣਾ ਇਹ ਪੇਪਰ ਸ਼ਾਪ ਆ ਗਿਆ ਨਾ, ਦੇਖੋ ਇਹ ਹੈ, ਇਹ ਮੋਸਟਲੀ ਮਾਰਕੀਟ ਦੇ ਵਿੱਚ 50 ਰੁਪਏ ਸੇਲ ਹੋ ਰਿਹਾ ਹਨਾ ਜੀ। ਦੇਖੋ ਆਪਾਂ ਇਹ 30 ਰੁਪਏ ਸੇਲ ਕਰ ਰਹੇ ਮੋਸਟਲੀ।
ਅੱਛਾ, ਪੇਪਰ ਸ਼ਾਪ ਹੈ ਜੀ।
ਇਹ ਪੇਪਰ ਸ਼ਾਪ ਹੈ।
ਅੱਛਾ ਅੱਛਾ।
ਹਾਂਜੀ ਹਾਂ, ਇਹ ਬੱਚੇ ਯੂਜ਼ ਕਰਦੇ ਨੇ, ਸਾਰੇ ਸਕੂਲ ਦੇ ਵਿੱਚ ਕੈਰੀ ਕਰਦੇ ਆ, ਛੋਟੇ ਛੋਟੇ ਪੀਸ ਹੈ ਤੇ ਬੱਚਿਆਂ ਲਈ ਬਹੁਤ ਕੰਫਰਟੇਬਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਓਕੇ ਓਕੇ, ਮਤਲਬ ਸਾਰੀ ਚੀਜ਼ਾਂ ਤੁਸੀਂ ਇਹ ਹੈ ਕਿ ਡਿਸਕਾਊਂਟ ਤੇ ਲਾਈਆਂ ਹੋਈਆਂ ਟੋਟਲੀ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਹਰੇਕ ਚੀਜ਼, ਜਿਹੜੀ ਵੀ ਆਈਟਮ ਤੁਸੀਂ ਦੇਖੋਗੇ, ਹਰੇਕ ਚੀਜ਼ ਨੂੰ ਤੁਹਾਨੂੰ ਡਿਸਕਾਊਂਟ ਪ੍ਰੋਪਰ ਹੀ ਮਿਲੇਗਾ। ਜਿਵੇਂ ਕਿ ਜਿਓਮੈਟਰੀ ਬਾਕਸ ਆ ਗਈ ਹੈ ਨਾ, ਦੇਖੋ ਜਿਓਮੈਟਰੀ ਬਾਕਸ ਜਿਵੇਂ ਕਿ 150 ਦੇ ਵਿੱਚ ਮਿਲਦਾ ਮਾਰਕੀਟ ਦੇ ਵਿੱਚ, ਆਪਾਂ 100 ਰੁਪਏ ਦੇ ਸੇਲ ਕਰ ਰਹੇ ਹਾਂ ਮੋਸਟਲੀ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਸਰ ਦਾ ਰੇਟ ਇਹੀ ਰਹੂਗਾ ਕਿ ਥੋੜਾ ਅਪ ਡਾਊਨ ਹੁੰਦਾ ਰਹੂਗਾ?
ਨਹੀਂ ਨਹੀਂ ਨਹੀਂ, ਦੇਖੋ ਜੇ ਤੁਸੀਂ ਸ਼ੇਅਰ ਵਗੈਰਾ ਵੀਡੀਓ ਵਗੈਰਾ ਦੇਖ ਕੇ ਆ ਰਹੇ ਹੋ ਤਾਂ ਤੁਸੀਂ ਡੈਫੀਨੇਟਲੀ ਤੁਹਾਨੂੰ ਇਹੀ ਰੇਟ ਮਿਲੇਗਾ ਜੋ ਅਸੀਂ ਬੋਲ ਰਹੇ ਹਾਂ।
ਜੀ ਜੀ ਜੀ।
ਹਾਂਜੀ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ
ਚਲੋ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਜੀ। ਹਾਂਜੀ ਹਾਂ।